ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਹੋਰ ਮੇਰੇ ਵੀਰ ਭਰਾ ਸਭ ਠੀਕ ਠਾਕ ਹੋਣਗੇ, ਆਸ ਕਰਦਾ ਸਭ ਚੜ੍ਹਦੀ ਕਲਾ ਵਿੱਚ ਹੋਣਗੇ। ਵੀਰੋ, ਅੱਜ ਇੱਕ ਆਪਣੇ ਭਰਾਵਾਂ ਨਾਲ ਮੈਨੂੰ ਗੱਲ ਯਾਦ ਆ ਗਈ, ਗੱਲ ਸ਼ੇਅਰ ਕਰਨੀ ਹੈ, ਸਾਂਝੀ ਕਰਨੀ ਹੈ। ਵੀ ਕਈ ਵਾਰੀ ਬਹੁਤ ਕਲੋਲ ਹੁੰਦੀ ਹੈ, ਠੀਕ ਹੈ, ਜਦੋਂ ਆਪਾਂ ਬਾਹਰ ਹੁੰਦੇ ਹਾਂ ਤਾਂ ਬਹੁਤ ਹੀ ਗੱਲਾਂ ਕਈ ਵਾਰੀ ਅਜੀਬੋ ਗਰੀਬ ਹੋ ਜਾਂਦੀਆਂ ਨੇ ਜੀ। ਤਾਂ ਸੁਣਿਓ ਜੀ ਧਿਆਨ ਨਾਲ। ਮੈਂ ਜੀ ਇੱਕ ਵਾਰੀ ਨਾ ਜੀ ਅਸੀਂ ਇੰਦੌਰ ਗਏ, ਦੋ ਗੱਡੀਆਂ ਸੀਗੀਆਂ ਸਾਡੀਆਂ, ਪਟਿਆਲੇ ਤੋਂ ਇੰਦੌਰ। ਪਟਿਆਲੇ ਤੋਂ ਇੰਦੌਰ ਜਾ ਰਹੇ ਸੀਗੇ। ਜਿਹੜਾ ਮੇਰੇ ਨਾਲ ਸੀ ਵੀਰ ਭਰਾ, ਉਹ ਵੀ ਸਾਡਾ ਬਹੁਤ ਸੱਜਣ ਹੈ ਜੀ, ਮਿੱਤਰ ਹੈ, ਬੜਾ ਨਜ਼ਦੀਕੀ ਦੋਸਤ ਹੈ। ਚਲੋ ਉਹਦਾ ਨਾਂ ਨਹੀਂ ਮੈਂ ਲੈਂਦਾ ਹੈਗਾ ਕਿਉਂਕਿ ਉਮਰ 'ਚ ਮੇਰੇ ਤੋਂ ਵੱਡਾ ਉਹ, ਦੋਹਤਿਆਂ ਪੋਤਿਆਂ ਵਾਲਾ। ਤਾਂ ਜੀ ਇਕੱਤੀ ਮਾਰਚ ਦੇ ਦਿਨ ਸੀਗੇ, ਆਪਾਂ ਸਾਰਿਆਂ ਪਤਾ ਇਕੱਤੀ ਮਾਰਚ ਨੂੰ ਦਾਰੂ ਸਸਤੀ ਹੁੰਦੀ ਹੈ ਪੰਜਾਬ 'ਚ। ਸ਼ਾਇਦ ਚੌਵੀ ਪੱਚੀ ਮਾਰਚ ਦੀ ਗੱਲ ਹੈ। ਅਸੀਂ ਜੀ ਚੱਲ ਪਏ ਜੀ ਪਟਿਆਲੇ ਤੋਂ। ਪਟਿਆਲੇ ਤੋਂ ਆਪਦਾ ਰੋਟੀ ਪਾਣੀ ਘਰੋਂ ਲੈ ਕੇ ਜੀ ਅਸੀਂ ਚੱਲ ਪਏ ਵੀ ਇੰਦੌਰ ਜਾਣਾ। ਸਮਾਣਾ ਸ਼ਹਿਰ ਪੈਂਦਾ ਜੀ ਆਪਣੇ ਪਟਿਆਲੇ ਦੇ ਨੇੜੇ ਹੀ। ਸਮਾਣੇ ਥੋੜ੍ਹਾ ਜਿਹਾ ਏਰੀਆ ਹਰਿਆਣੇ ਦਾ ਪੈਂਦਾ, ਉੱਥੇ ਦੋ ਠੇਕੇ ਨੇ, ਇੱਕ ਪਾਸੇ ਹਰਿਆਣੇ ਦਾ ਅਤੇ ਇੱਕ ਪਾਸੇ ਪੰਜਾਬ ਦਾ। ਦੇਖੋ ਵੀਰੋ, ਮੈਂ ਕਿਸੇ ਵੀ ਨਸ਼ੇ ਨੂੰ ਪ੍ਰਮੋਟ ਨਹੀਂ ਕਰਦਾ। ਸਾਰੇ ਚਰਨਾਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਨਸ਼ਿਆਂ ਤੋਂ ਦੂਰ ਰਹੋ, ਇਹਨਾਂ ਚੀਜ਼ਾਂ ਵਿੱਚ ਕੁਛ ਨਹੀਂ ਰੱਖਿਆ। ਠੀਕ ਹੈ ਜੀ, ਨਸ਼ਿਆਂ ਤੋਂ ਜਿੰਨਾ ਬਚਾਂਗੇ ਉਨਾ ਹੀ ਚੰਗਾ। ਪਰ ਕੁਛ ਗੱਲਾਂ ਜਿਹੜੀਆਂ ਹਕੀਕਤ ਨੇ, ਸੱਚ ਨੇ, ਉਹ ਸੱਚ ਨੂੰ ਸੱਚ ਹੀ ਕਹਿਣਾ ਚਾਹੀਦਾ। ਪਰ ਜਿੰਨੀਆਂ ਮੈਂ ਗੱਲਾਂ ਕਰਦਾ ਜੀ, ਮੈਂ ਵੀ ਜਿਉਂਦਾ ਜਾਗਦਾ ਬੈਠਾ ਵਾਂ। ਜਿਹੜੇ ਭਰਾਵਾਂ ਦੇ ਮੈਂ ਨਾਂ ਲਵਾਂਗਾ ਜਾਂ ਗੱਲ ਕਰਾਂਗਾ, ਤੁਸੀਂ ਕਦੇ ਵੀ ਆ ਕੇ ਕੋਈ ਵੀ ਬੰਦਾ ਪਟਿਆਲਾ ਕਨਫਰਮ ਕਰ ਸਕਦਾ ਵੀ ਕੋਈ ਗੱਲ ਝੂਠ ਤਾਂ ਨਹੀਂ। ਚਲੋ ਜੀ, ਅਸੀਂ ਜ਼ਿਆਦਾ ਰੋਟੀ ਪਾਣੀ ਲੈ ਕੇ ਚੱਲ ਪਏ ਇੰਦੌਰ ਵਾਸਤੇ ਪਟਿਆਲੇ ਤੋਂ। ਆਮ ਜੇ ਆਪਾਂ ਇੰਦੌਰ ਜਾਈਏ ਤਾਂ ਵੱਧ ਤੋਂ ਵੱਧ ਆਪਾਂ ਨੂੰ ਤੀਜੇ ਦਿਨ ਆਪਾਂ ਗੱਡੀ ਖਾਲੀ ਕਰ ਦਿੰਦੇ ਹਾਂ ਜੀ। ਤੀਜੇ ਦਿਨ ਆਰਾਮ ਨਾਲ ਦੂਜੀ ਰਾਤ ਨੂੰ ਹੀ ਪਹੁੰਚ ਜਾਂਦੇ। ਚਲੋ ਤੀਜੇ ਦਿਨ ਲਾ ਲਓ ਜੀ, ਸਾਨੂੰ ਉਹ ਚੱਕਰ ਪੰਜ ਦਿਨ ਲੱਗੇ। ਲੱਗੇ ਕਿਵੇਂ ਜੀ, ਮੈਂ ਤੁਹਾਨੂੰ ਦੱਸਦਾ। ਅਸੀਂ ਜੀ ਸਮਾਣੇ ਚਲੇ ਗਏ। ਮੈਂ ਤਾਂ ਉੱਥੇ ਗੱਡੀ ਲਾ ਕੇ ਆਪਦੀ ਗੱਡੀ 'ਚ ਲੰਮੇ ਪੈ ਗਿਆ। ਜਿਹੜਾ ਮੇਰੇ ਨਾਲ ਸੀਗਾ ਮੇਰਾ ਮਿੱਤਰ, ਉਹ ਬਈ ਉੱਥੋਂ ਦਾਰੂ ਲੈਣ ਚਲੇ ਗਿਆ ਹਰਿਆਣਾ ਦੇ ਠੇਕੇ ਤੋਂ। ਮੈਨੂੰ ਕਹਿੰਦਾ ਕਿੰਨੀ ਲਿਆਵਾਂ? ਮੈਂ ਕਿਹਾ ਵੀ ਲੈ ਆ ਬੋਤਲ, ਦੋ ਬੋਤਲਾਂ। ਕਹਿੰਦਾ ਚਾਰ ਬੋਤਲਾਂ ਲਿਆ। ਮੈਂ ਕਿਹਾ ਲਿਆ। ਕਹਿੰਦਾ ਯਾਰ ਆਪਾਂ ਨੂੰ ਦਿਨ ਜ਼ਿਆਦਾ ਲੱਗ ਜਾਣੇ, ਛੇ ਬੋਤਲਾਂ ਲਿਆਉਂਦਾ। ਮੈਂ ਕਿਹਾ ਵੀ ਛੇ ਲਿਆ। ਚਲੋ ਜੀ, ਛੇ ਬੋਤਲਾਂ ਲੈਣ ਚਲੇ ਗਏ ਜੀ। ਗਾਂਹ ਜੀ ਠੇਕੇ 'ਤੇ ਗਿਆ। ਠੇਕੇ ਵਾਲਿਆਂ ਨੂੰ ਪਤਾ ਸੀ ਵੀ ਦਾਰੂ ਸਸਤੀ ਹੈ, ਇਕੱਤੀ ਮਾਰਚ।
ਚਲੋ ਹਰਿਆਣਾ ਜਿਵੇਂ ਦੀ ਬੋਲੀ ਹੈ, ਉਹ ਕਹਿੰਦੇ ਹਾਂ ਵੀ ਤਾਊ ਕੀ ਚਾਹੀਏ? ਕਹਿੰਦਾ ਵੀ ਛੇ ਬੋਤਲਾਂ ਦੇ ਦਿਓ। ਉਹ ਕਹਿੰਦਾ ਤਾਊ ਤੂੰ ਛੇ ਬੋਤਲ ਲਏਗਾ ਛੇ ਸੌ ਰੁਪਏ ਕੀ ਆਏਗੀ, ਤੇਰੇ ਕੋਲ ਨੌ ਸੌ ਰੁਪਏ ਕੀ ਪੇਟੀ ਦੇ ਦਿੰਦੇ ਆ, ਨੌ ਸੌ ਰੁਪਏ ਕੀ ਪੇਟੀ ਲੈ ਜਾ। ਪਹਿਲਾਂ ਹਜ਼ਾਰ ਰੁਪਇਆ ਕਿਹਾ, ਚਲੋ ਫਿਰ ਨੌ ਸੌ। ਉਹ ਕਹਿੰਦਾ ਨਾ ਵੀ ਮੈਂ ਇੰਨੀ ਦਾਰੂ ਕੀ ਕਰਨੀ ਆ, ਵੀ ਅਸੀਂ ਪਰਦੇਸ 'ਚ ਜਾਣਾ, ਵੀ ਸਾਨੂੰ ਔਖਾ ਹੋ ਜੂ, ਰਾਹ ਚੈਕਿੰਗ ਹੁੰਦੀ ਹੈ ਹੋਰ ਹੈ ਨਾ ਜੋ ਵੀ ਹੈ। ਨਹੀਂ ਨਹੀਂ, ਉਹ ਚਲੋ ਜੀ ਉਹਨਾਂ ਦੀ ਗੱਲਾਂ 'ਚ ਆ ਗਿਆ। ਅਰੇ ਨਹੀਂ ਨਹੀਂ ਤਾਊ ਕੋਈ ਬਾਤ ਨਹੀਂ, ਇਹ ਦੋ ਬੰਦੇ ਹੋ ਤੁਮ ਪੀ ਲੋਗੇ, ਤੁਮ ਤਾਂ ਸ਼ੇਰ ਆਦਮੀ ਹੋ। ਜਿਹੜੇ ਬੰਦੇ ਨੇ ਚੀਜ਼ ਵੇਚਣੀ ਹੁੰਦੀ ਜੋ ਸਭ ਕੁਛ ਕਹਿੰਦਾ ਹੁੰਦਾ। ਚਲੋ ਉਹ ਕਹਿੰਦਾ ਨਹੀਂ ਨਹੀਂ, ਕਹਿੰਦਾ ਵੀ ਮੈਂ ਤਾਂ ਛੇ ਹੀ ਲੈਣੀ ਆ, ਤੁਸੀਂ ਛੇ ਬੋਤਲਾਂ ਦੇ ਦਿਓ। ਅਰੇ ਛੇ ਬੋਤਲ ਕਹਿੰਦਾ ਛੇ ਸੌ ਰੁਪਏ ਕੀ ਆਏਗੀ, ਤੇਰੇ ਕੋਲ ਪੇਟੀ ਦੇ ਰਹੇ ਨੌ ਸੌ ਰੁਪਏ ਮੇਂ। ਚੱਲ ਇੱਕ ਬੰਦਾ ਉਹਨਾਂ ਨਾਲ ਹੋਰ ਸੀ ਠੇਕਿਆਂ ਦੇ, ਉਹ ਵੀ ਪੈਗ ਪੁਗ ਲਾ ਰਹੇ ਸੀ, ਰਾਤ ਦਾ ਟਾਈਮ ਸੀ। ਉਹ ਕਹਿੰਦਾ ਅਰੇ ਯਾਰ ਤਾਊ ਕੋ ਕਹਿੰਦਾ ਇੱਕ ਅੱਧਾ ਦੇ ਨਾ ਯਾਰ, ਇੱਕ ਅੱਧਾ ਦੇ ਤਾਊ ਕੋ। ਕਹਿੰਦਾ ਤਾਊ ਵੀ ਥੋੜ੍ਹਾ ਦਲੇਰ ਹੋਗਾ। ਚਲੋ ਜੀ ਉਹ ਪੀਣ ਦਾ ਸ਼ੌਕੀਨ ਸੀਗਾ, ਉਹਨਾਂ ਨੇ ਜੀ ਉਹਨੂੰ ਅੱਧੀਆ ਦੇ ਦਿੱਤਾ, ਨਾਲ ਗਲਾਸ ਦੇ ਦਿੱਤਾ, ਪਾਣੀ ਦਿੱਤਾ। ਚਲੋ ਜੀ ਉਹਨੇ ਬਈ ਪਊਆ ਉੱਥੇ ਹੀ ਲਾ ਲਿਆ, ਲਾ ਕੇ ਦਲੇਰੀ ਆ ਗਈ। ਤਾਂ ਚਲੋ ਉਹਨੇ ਪੇਟੀ ਲੈ ਲਈ, ਪੇਟੀ ਉਹਦੇ ਸਿਰ 'ਤੇ ਚੁਕਾ ਤੀ, ਸਿਰ 'ਤੇ ਚੁਕਾ ਕੇ ਬਈ ਉਹ ਤੁਰਿਆ ਆਵੇ। ਮੈਂ ਆਪਦੀ ਗੱਡੀ 'ਚ ਪਿਆ ਸੀਗਾ, ਆ ਕੇ ਹਾਕਾਂ ਮਾਰਨ ਲੱਗ ਗਿਆ, ਉਹ ਬੱਬੂ ਉਹ ਬੱਬੂ। ਮੈਂ ਕਿਹਾ ਹਾਂ ਬਈ। ਆਹ ਫੜ ਕਹਿੰਦਾ। ਚਲੋ ਉਹ ਮੈਂ ਕਿਹਾ ਇੰਨੀ ਕੀ ਕਰਨੀ ਸੀਗੀ ਮੇਰੇ ਦਾਰੂ ਇੰਨੀ ਆਪਾਂ ਕਾਹਦੇ ਲਿਆਇਆ? ਉਹਨੇ ਨਹੀਂ ਕਹਿੰਦਾ ਕੋਈ ਨਹੀਂ ਹੁੰਦਾ ਰੱਖ ਲੈ, ਕਹਿੰਦਾ ਪੀਤੀ ਜਾਣੀ ਆ। ਚਲੋ ਦੋ ਗੱਡੀਆਂ ਕਹਿੰਦਾ ਆਪਣੇ ਤੋਂ ਪਹਿਲਾਂ ਵੀ ਉੱਥੇ ਗਈਆਂ ਨੇ। ਚਲੋ ਜੀ ਅਸੀਂ ਜੀ ਉੱਥੋਂ ਚੱਲ ਪਏ ਜੀ ਦਾਰੂ ਲੈ ਕੇ ਚੱਲ ਪਏ ਤਾਂ ਉੱਥੋਂ ਤੁਰ ਪਏ। ਉੱਥੋਂ ਸਮਾਣਾ ਤੀਹ ਕਿਲੋਮੀਟਰ ਹੈ, ਸਮਾਣੇ ਤੋਂ ਪਟਿਆਲੇ ਤੋਂ ਸਮਾਣਾ ਤੀਹ ਹੈ, ਸਮਾਣੇ ਤੋਂ ਖਨੌਰੀ ਵੀ ਤੀਹ ਕਿਲੋਮੀਟਰ ਹੀ ਹੈ। ਖਨੌਰੀ ਪਾਰ ਕਰਕੇ ਹਰਿਆਣੇ ਦੀ ਹੱਦ ਸ਼ੁਰੂ ਹੋ ਜਾਂਦੀ, ਪੰਜਾਬ ਦੀ ਹੱਦ ਖਤਮ ਹੋ ਜਾਂਦੀ ਹੈ। ਚਲੋ ਜੀ ਖਨੌਰੀ ਪਾਰ ਕਰਕੇ ਬਾਰਡਰ 'ਤੇ, ਉੱਥੇ ਬਾਰਡਰ ਹੁੰਦਾ ਸੀ, ਹੁਣ ਤਾਂ ਬਾਰਡਰ ਹੈ ਨਹੀਂ। ਉੱਥੇ ਬਈ ਪੰਪ 'ਤੇ ਗੱਡੀਆਂ ਲਾ ਲਈਆਂ, ਰੋਟੀ ਪਾਣੀ ਘਰੋਂ ਲੈ ਕੇ ਗਏ ਸੀਗੇ ਆਪਦਾ ਜੀ। ਅਸੀਂ ਬੋਤਲ ਖੋਲ੍ਹੀ, ਆਪਦਾ ਪੈਗ ਪੈਗ ਲਾਇਆ, ਆਪਦਾ ਪੀ ਕੇ ਜੀ ਰੋਟੀ ਪਾਣੀ ਖਾ ਕੇ ਸੌ ਗਏ। ਤਾਂ ਮੈਂ ਉਹਨੂੰ ਕਿਹਾ, ਮੈਂ ਕਿਹਾ ਯਾਰ ਵੀ ਆਪਾਂ ਜਲਦੀ ਰੁਕ ਗਏ ਵੀ ਇੱਥੇ ਗੱਡੀਆਂ ਗੁੱਡੀਆਂ ਆਉਂਦੀਆਂ, ਵੀ ਲੋਕੀ ਕੀ ਕਹਿਣਗੇ ਵੀ ਇੰਨੀ ਨੇੜੇ ਸੌਂ ਗਏ। ਕਹਿੰਦਾ ਯਾਰ ਕੁਛ ਨਹੀਂ ਹੁੰਦਾ ਹੈਗਾ, ਥੱਕ ਗਏ ਯਾਰ, ਗੱਡੀਆਂ ਬਹੁਤ ਚਲਾ ਲਈਆਂ, ਸੱਤਰ ਕਿਲੋਮੀਟਰ ਸਫ਼ਰ ਕਰ ਲਿਆ, ਵੀ ਸੌ ਜਾਈਏ। ਚਲੋ ਬਾਈ ਅਸੀਂ ਜੀ ਸੌ ਗਏ। ਸਵੇਰੇ ਉੱਠੇ, ਆਪਦਾ ਹੱਥ ਮੂੰਹ ਧੋਤਾ, ਚਾਹ ਚੂਹ ਪੀਤੀ, ਚੱਲ ਪਏ ਜੀ ਉੱਥੋਂ। ਚਾਹ ਪਾਣੀ ਪੀ ਕੇ ਚੱਲੇ ਤਾਂ ਜੀ ਪੂਰਾ ਦਿਨ ਚੱਲਦੇ ਰਹੇ ਚੱਲਦੇ ਰਹੇ, ਸ਼ਾਮ ਤੱਕ ਜੈਪੁਰ ਪਾਰ ਕਰ ਗਏ। ਜੈਪੁਰ ਪਾਰ ਕਰਕੇ ਅੱਗੇ ਇੱਕ ਜਗ੍ਹਾ ਪੈਂਦੀ ਹੈ ਬਾਂਗਰੂ, ਬਾਂਗਰੂ ਜਗ੍ਹਾ ਪੈਂਦੀ ਹੈ ਜਦੋਂ ਆਪਾਂ ਜੈਪੁਰ ਤੋਂ ਕਿਸ਼ਨਗੜ੍ਹ ਨੂੰ ਜਾਂਦੇ ਹਾਂ। ਜਿਹੜੇ ਵੀਰ ਜਾਂਦੇ ਨੇ ਉਹਨਾਂ ਨੂੰ ਪਤਾ। ਉੱਥੇ ਨਾ ਜੀ ਹਜੇ ਵੀ ਰਾਜਸਥਾਨ 'ਚ ਬਹੁਤ ਟਿੱਬੇ ਨੇ ਉੱਚੇ ਉੱਚੇ। ਤਾਂ ਉੱਥੇ ਇੱਕ ਮਾਰਵਾੜੀ ਦਾ ਹੋਟਲ ਸੀਗਾ। ਰਾਤ ਨੂੰ ਨੌ ਕੁ ਵਜੇ ਉੱਥੇ ਪਹੁੰਚ ਗਏ। ਮਾਰਚ ਦਾ ਮਹੀਨਾ ਸੀਗਾ, ਥੋੜ੍ਹੀ ਥੋੜ੍ਹੀ ਗਰਮੀ ਸੀਗੀ।
ਉੱਥੇ ਜਾ ਕੇ ਜੀ ਸੋਚਿਆ ਵੀ ਇੱਥੇ ਸੌਵਾਂਗੇ। ਚਲੋ ਜੀ, ਹੋਟਲ 'ਤੇ ਗੱਡੀਆਂ ਲਾ ਲਈਆਂ। ਹੋਟਲ ਦੀ ਬੈਕ ਸਾਈਡ 'ਤੇ ਇੱਕ ਟਿੱਬਾ ਸੀਗਾ, ਕਾਫੀ ਉੱਚਾ ਟਿੱਬਾ ਸੀਗਾ। ਉਹ ਹੋਟਲ ਵਾਲੇ ਨੇ ਬਹੁਤ ਸੋਹਣਾ ਉਹ ਟਿੱਬੇ ਨੂੰ ਮਤਲਬ ਵੀ ਉੱਪਰੋਂ ਪੱਧਰ ਕਰਕੇ ਉਹ ਤੋਂ ਪਾਰਕਿੰਗ ਦਾ ਕੰਮ ਲੈਂਦਾ ਸੀ। ਟਿੱਬੇ ਤੋਂ ਉੱਪਰ ਪਾਰਕਿੰਗ ਬਣਾਈ ਸੀਗੀ, ਥੱਲੇ ਹੋਟਲ ਸੀਗਾ। ਚਲੋ ਜੀ, ਉੱਥੇ ਚੌਂਕੀਦਾਰ ਬੈਠਾ ਟਾਰਚ ਮਾਰ ਰਿਹਾ ਸੀ, ਤਾਂ ਉਹਨੂੰ ਪੁੱਛਿਆ ਵੀ ਗੱਡੀਆਂ ਕਿੱਧਰ ਲਾਈਏ? ਉਹ ਕਹਿੰਦਾ ਵੀ ਉੱਪਰ ਲਾ ਲਓ। ਇੱਦਾਂ ਘੁੰਮ ਕੇ, ਜਿਵੇਂ ਮੰਨ ਲਓ ਵੀ ਪਹਾੜੀ ਇਲਾਕੇ ਦੇ ਵਿੱਚ ਰਸਤਾ ਬਣਿਆ ਹੁੰਦਾ, ਇੱਦਾਂ ਰਸਤਾ ਸੀਗਾ। ਗੱਡੀਆਂ ਮਤਲਬ ਇੱਦਾਂ ਬੈਕ ਦੀ ਜਾ ਕੇ ਘੁੰਮ ਕੇ ਉੱਪਰ ਚੜ੍ਹ ਜਾਂਦੇ। ਹੋਰ ਵੀ ਗੱਡੀਆਂ ਖੜ੍ਹੀਆਂ, ਜਾ ਕੇ ਜੀ ਗੱਡੀਆਂ ਲਾਤੀਆਂ ਪਾਰਕਿੰਗ 'ਚ। ਹੁਣ ਇੱਕ ਰਸਤਾ ਤਾਂ ਜਿੱਧਰ ਆਪਾਂ ਗੱਡੀ ਲੈ ਕੇ ਗਏ ਸੀਗੇ, ਚੌੜਾ ਰਸਤਾ ਸੀਗਾ, ਉਹ ਜਾਂਦਾ ਸੀ, ਉਹ ਥੋੜ੍ਹਾ ਲੰਬਾ ਸੀਗਾ। ਇੱਕ ਰਸਤਾ ਪਗਡੰਡੀ ਜਿਹੀ ਸੀਗੀ, ਸਿੰਗਲ ਜਿਹਾ, ਵੀ ਥੱਲੇ ਪੈਦਲ ਜਾਣ ਵਾਸਤੇ। ਉਹ ਪਗਡੰਡੀ ਥਾਣੀ ਜੀ ਥੱਲੇ ਉਤਰ ਆਏ, ਬੋਤਲ ਅਸੀਂ ਇੱਕ ਆਪਣੀ ਨਾਲ ਲਿਆਏ। ਆ ਗਏ ਜੀ ਹੋਟਲ 'ਤੇ, ਆ ਕੇ ਭਾਈ ਆਪਦਾ ਪੈਗ ਪੈਗ ਲਾਉਣ ਪੈਗ ਪੁਗ ਲਾਉਣ ਲੱਗ ਗਏ ਜੀ। ਚਲੋ ਉਹਦਾ ਪਹਿਲਾਂ ਵੀ ਪਊਆ ਲਾਇਆ ਹੋਇਆ ਸੀ ਜਿਹੜਾ ਮੇਰੇ ਨਾਲ ਸੀਗਾ। ਚਲੋ ਜੀ, ਅਸੀਂ ਆਪਦਾ ਹੀ ਬੋਤਲ ਦਾਰੂ ਦੀ ਪੀ ਗਏ, ਰੋਟੀ ਖਾਧੀ। ਰੋਟੀ ਖਾ ਕੇ ਮੈਂ ਇਹਨੂੰ ਕਿਹਾ, ਮੈਂ ਕਿਹਾ ਵੀ ਚੱਲ ਵੀ ਆਪਾਂ ਉੱਧਰ ਦੀ ਚੱਲਦੇ ਹਾਂ, ਸਹੀ ਰਸਤੇ ਥਾਣੀ। ਨਹੀਂ ਨਹੀਂ, ਕਹਿੰਦਾ ਇੱਧਰ ਦੀ ਚੱਲਦੇ, ਇੱਧਰ ਦੀ ਆਪਾਂ ਆਏ ਸੀਗੇ। ਉਹ ਮੈਂ ਕਿਹਾ ਸਿੰਗਲ ਰਸਤਾ, ਰਾਤ ਦਾ ਟਾਈਮ ਹੈ, ਵੀ ਛੋਟਾ ਰਸਤਾ, ਪੈਦਲ ਹੀ ਜਾਣਾ ਚਾਹੇ। ਨਹੀਂ ਨਹੀਂ, ਕਹਿੰਦਾ ਚੱਲ। ਚਲੋ ਇਹ ਚੱਲ ਪਏ। ਮੈਂ ਮੋਬਾਇਲ ਦੀ ਲਾਈਟ ਜਗਾ ਲਈ, ਮੈਂ ਅੱਗੇ ਅੱਗੇ ਤੁਰ ਪਿਆ, ਉਹ ਮੇਰੇ ਪਿੱਛੇ ਪਿੱਛੇ ਚੱਲ ਪਿਆ। ਚੱਲਦੇ ਗਏ, ਚੱਲਦੇ ਗਏ, ਇੱਕ ਦੋ ਕੁ ਵਾਰੀ ਪੈਰ ਪੂਰ ਜਿਹਾ ਸਲਿੱਪ ਕਰਿਆ, ਚਲੋ ਤੁਰਦੇ ਗਏ ਅਸੀਂ। ਹੋਊਗਾ ਜਾਣੀ ਕਰੀਬ ਤੁਸੀਂ ਲਾ ਲਓ ਕੋਈ ਚਾਲੀ ਪੰਤਾਲੀ ਫੁੱਟ ਜਾਂ ਪੰਜਾਹ ਫੁੱਟ ਉੱਚਾ ਟਿੱਬਾ ਸੀਗਾ। ਐਨ ਸਿਖਰ 'ਤੇ ਚੜ੍ਹ ਗਿਆ ਮੈਂ ਉੱਪਰ, ਮਤਲਬ ਵੀ ਚੜ੍ਹ ਗਿਆ ਮੈਂ, ਇਹਦਾ ਟਾਰਚ ਫੜੀ ਹੋਈ ਹੱਥ 'ਚ, ਉਹਨੂੰ ਦਿਖਾ ਰਿਹਾ ਰਸਤਾ। ਉਹ ਜੀ ਐਨ ਜਦੋਂ ਸਿਰੇ 'ਤੇ ਆਇਆ ਨਾ, ਸਿਰੇ 'ਤੇ ਆ ਕੇ ਅੱਗੇ ਇੱਕ ਝਾੜੀ ਜਿਹੀ ਨੂੰ ਹੱਥ ਪਾਇਆ, ਉਹ ਝਾੜੀ ਜਿਹੀ ਬਾਈ ਪੱਟੀ ਗਈ। ਉਹਦਾ ਕੱਦ ਵੀ ਛੋਟਾ ਸੀਗਾ, ਸਰੀਰ ਕਾਫੀ ਭਾਰਾ ਸੀਗਾ, ਮੇਰੇ ਨਾਲੋਂ ਵੀ ਕਾਫੀ ਭਾਰੀ ਸੀਗਾ। ਤੇ ਕੱਦ ਉਹਦਾ ਛੋਟਾ ਸੀ, ਚਾਰ ਮੇਰੇ ਖਿਆਲ ਪੰਜ ਕੁ ਫੁੱਟ ਦਾ ਕੱਦ ਹੋਣਾ ਉਹਦਾ ਹੀ। ਉੱਥੋਂ ਪੈਰ ਸਲਿੱਪ ਕਰ ਗਿਆ। ਜਦੋਂ ਜੀ ਪੈਰ ਸਲਿੱਪ ਕਰਿਆ ਤਾਂ ਉੱਪਰੋਂ ਜੋ ਰੁੜਦਾ ਹੀ ਐਨ ਜਿਵੇਂ ਮਤਲਬ ਵੀ ਫੁੱਟਬਾਲ ਰੁੜਦੀ ਐ, ਰੁੜਦਾ ਥੱਲੇ ਆਇਆ। ਜਦੋਂ ਜੀ ਉਹ ਥੱਲੇ ਆਇਆ, ਇੱਦਾਂ ਲੋਟਣੀਆਂ ਖਾਂਦਾ ਥੱਲੇ ਆਇਆ, ਤਾਂ ਉਹਦੇ ਭਾਈ ਸਿਰ 'ਤੇ ਪਰਨਾ ਬੰਨ੍ਹਿਆ, ਪਰਨਾ ਵੀ ਮਤਲਬ ਵੀ ਲਹਿ ਗਿਆ ਅਤੇ ਵਾਲ ਵੀ ਖਿੰਡ ਗਏ। ਥੱਲੇ ਹੀ ਕੰਡੇ ਸੀਗੇ, ਪੁੱਠ ਕੰਡੇ ਹੁੰਦੇ ਨੇ ਜਾਂ ਹੋਰ ਝਾੜੀਆਂ ਝੂੜੀਆਂ ਹੁੰਦੀਆਂ, ਮਲੇ ਮੁਲੇ ਦੇ ਕੰਡੇ ਹੁੰਦੇ ਨੇ, ਵੀ ਉਹਦੇ ਵੱਜੇ ਬਹੁਤ। ਮੈਂ ਵੀ ਦੇਖਿਆ ਵੀ ਬੰਦਾ ਗਿਰ ਗਿਆ, ਵੀ ਸੱਟ ਫੇਟ ਨਾ ਲੱਗੇ। ਮੈਂ ਫਟਾਫਟ ਥੱਲੇ ਉਤਰਿਆ, ਹੋਟਲ ਵਾਲਿਆਂ ਨੂੰ ਹਾਕਾਂ ਮਾਰੀਆਂ। ਚਲੋ ਜੀ, ਹੋਟਲ ਦਾ ਚੌਂਕੀਦਾਰ ਸੀ, ਇੱਕ ਦੋ ਬੰਦੇ ਹੋਰ ਭੱਜ ਕੇ, ਸਰਦਾਰ ਜੀ ਕਿਆ ਹੁਆ? ਮੈਂ ਕਿਹਾ ਯਾਰ ਬੰਦਾ ਗਿਰ ਗਿਆ ਆਪਣਾ। ਚਲੋ ਜੀ, ਟਾਰਚ ਟੂਰਚ ਜਗਾ ਕੇ ਭਾਈ ਉਹਨੂੰ ਲੱਭਿਆ। ਲੱਭਿਆ ਤਾਂ ਜੀ ਕੰਡੇ ਕੁੰਡੇ ਬਹੁਤ ਲੱਗੇ ਹੋਏ, ਪੁੱਠ ਕੰਡੇ ਪੈਰਾਂ ਪੂਰਾਂ 'ਚ ਵੱਜੇ। ਚਲੋ ਭਾਈ ਪਰਨਾ ਚੱਕਿਆ, ਪਰਨਾ ਚੱਕ ਕੇ ਜੀ ਉਹਨੂੰ ਭਾਈ ਚੱਪਲਾਂ ਚੁੱਪਲਾਂ ਉਹਦੀਆਂ ਗੁੰਮ ਗਈਆਂ ਉੱਥੇ ਹੀ ਹਨੇਰੇ 'ਚ। ਚੱਕ ਕੇ ਜੀ ਅਸੀਂ ਉਹਨੂੰ ਸਿੱਧੇ ਰਾਹ ਥਾਣੀ ਲੈ ਗਏ ਉੱਪਰ। ਜਦੋਂ ਜੀ ਲੈ ਗਏ ਤਾਂ ਉਹਦੇ ਕਾਫੀ ਕੰਡੇ ਕੁੰਡੇ ਵੱਜੇ।
ਚਲੋ ਹੁਣ ਜਿੰਨੀ ਦੇਰ ਦਾ ਦਾਰੂ ਦਾ ਨਸ਼ਾ ਸੀਗਾ ਜੀ, ਉਹਨੂੰ ਜਾ ਕੇ ਗੱਡੀ 'ਚ ਪਾ ਤਾ। ਗੱਡੀ 'ਚ ਪਾਇਆ ਤਾਂ ਜਿੰਨੀ ਕੁ ਦੇਰ ਨਸ਼ਾ ਰਿਹਾ, ਉਨੀ ਦੇਰ ਤਾਂ ਪਿਆ ਰਿਹਾ। ਉਦੋਂ ਬਾਅਦ 'ਚੋਂ ਜੀ ਸਵੇਰੇ ਹੁਣ ਜਦੋਂ ਰਾਤ ਨੂੰ ਜਾਗ ਖੁੱਲ੍ਹੀ, ਦਾਰੂ ਦਾ ਨਸ਼ਾ ਲਹਿ ਗਿਆ। ਦਾਰੂ ਦਾ ਨਸ਼ਾ ਉਤਰਨ ਤੋਂ ਬਾਅਦ ਦਾਰੂ ਦਾ ਨਸ਼ਾ ਉਤਰਨ ਤੋਂ ਬਾਅਦ ਭਾਈ ਕੀ ਹੋਇਆ ਜੀ, ਜਦੋਂ ਥੋੜ੍ਹਾ ਨਸ਼ਾ ਡਾਊਨ ਹੋ ਗਿਆ, ਦਰਦ ਹੋਣ ਲੱਗ ਗਏ, ਕੰਡੇ ਕੁੰਡੇ ਉਹਦੇ ਕਾਫੀ ਵੱਜੇ। ਚਲੋ ਸਵੇਰੇ ਪੰਜ ਕੁ ਵਜੇ ਕਰੀਬ ਮੇਰੀ ਜਾਗ ਖੁੱਲ੍ਹੀ, ਸਾਢੇ ਚਾਰ ਪੌਣੇ ਪੰਜ ਵਜੇ ਲੋ ਜਿਹੀ ਲੱਗਦੀ ਹੈ। ਮਾੜੀ ਲੋ ਲੱਗੀ ਤਾਂ ਦੇਖਿਆ ਜੀ ਉੱਠ ਕੇ ਉਹ ਪੈਰਾਂ 'ਚੋਂ ਕੰਡੇ ਕੱਢਣ ਲੱਗਿਆ ਹੋਇਆ ਭਰਾ। ਚਲੋ ਇਹ ਕੰਡੇ ਕੁੰਡੇ ਕੱਢੇ, ਜਦੋਂ ਦੇਖਿਆ ਜਦੋਂ ਮੂੰਹ ਸਿਰ ਪੂਰਾ ਚਿੱਟੀ ਰੇਤਾ ਨਾਲ ਮਿੱਟੀਓ ਮਿੱਟੀ ਹੋਇਆ ਪਿਆ। ਤਾਂ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਵੀ ਕੀ ਕਰਦਾ? ਕਹਿੰਦਾ ਯਾਰ ਕੰਡੇ ਬਹੁਤ ਵੱਜੇ, ਕੰਡੇ ਦਰਦ ਕਰਦੇ, ਕੰਡੇ ਕੱਢਦਾ ਹੱਥਾਂ 'ਚੋਂ, ਪੈਰਾਂ 'ਚੋਂ, ਹੋਰ ਵੀ ਜਿੱਥੇ ਉਹਦੇ ਸੱਟਾਂ ਸੁੱਟਾਂ ਲੱਗੀਆਂ। ਜਿੰਨੀ ਕੁ ਦੇਰ ਤਾਂ ਮਤਲਬ ਦਰਦ ਨਸ਼ੇ ਨਹੀਂ ਪਤਾ ਲੱਗਿਆ। ਚਲੋ ਜੀ ਉਹਨੂੰ ਸਵੇਰੇ ਨਵਾਇਆ ਨੁਵਾਇਆ, ਨਵਾ ਨਵੂ ਕੇ ਉਹਦੇ ਕੱਪੜੇ ਕੁੱਪੜੇ ਚੇਂਜ ਕਰਕੇ ਤਾਂ ਮਤਲਬ ਵੀ ਉੱਥੋਂ ਇਹ ਤੁਰੇ ਜੀ। ਤਾਂ ਇਹ ਸੀਗੀ ਜੀ ਅੱਜ ਦੀ ਬੇਨਤੀ। ਠੀਕ ਹੈ ਜੀ ਦੋਸਤੋ, ਕੋਈ ਵੱਧ ਘੱਟ ਬੋਲਿਆ ਗਿਆ ਤਾਂ ਮਾਫ ਕਰਿਓ। ਚੰਗਾ ਜੀ, ਸਤਿ ਸ੍ਰੀ ਅਕਾਲ। ਵੀਡੀਓ ਨੂੰ ਵੱਧ ਤੋਂ ਵੱਧ ਮੇਰਾ ਭਰਾ ਸ਼ੇਅਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ, ਕਮੈਂਟ ਜ਼ਰੂਰ ਕਰਿਆ ਕਰੋ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ ਜੀ, ਸਤਿ ਸ੍ਰੀ ਅਕਾਲ।